ਸਤਿ ਸ਼੍ਰੀ ਅਕਾਲ ਦੋਸਤੋ, ਬਾਲੀਵੁੱਡ ਆਪਣੇ ਅੱਛੇ ਓਜੀ ਲੈਵਲ ਤੇ ਪਹੁੰਚਣ ਲੱਗਾ ਹੈ ਤੇ ਦੋਸਤੋ, ਇਸ ਦਾ ਕਾਰਨ ਹੈ ਬਾਰਡਰ। ਨਾਮ ਸੁਣ ਕੇ ਕੁਝ ਯਾਦ ਆਇਆ? ਜੀ ਹਾਂ, ਉੱਨੀ ਸੌ ਸਤਾਨਵੇਂ ਵਿੱਚ ਫਿਲਮ ਬਾਰਡਰ ਆਈ ਸੀ, ਜਿਸ ਨੇ ਬਾਕਸ ਆਫਿਸ ਤੇ ਅੱਗ ਲਗਾ ਦਿੱਤੀ ਸੀ ਤੇ ਹੁਣ ਇਸ ਫਿਲਮ ਦਾ ਸੀਕੁਅਲ ਆਉਣ ਵਾਲਾ ਹੈ, ਜਿਸ ਦੀ ਸਟਾਰ ਕਾਸਟ ਦੇ ਖੁਲਾਸੇ ਇੱਕ ਤੋਂ ਬਾਅਦ ਇੱਕ ਕਰਕੇ ਹੋ ਰਹੇ ਨੇ। ਪਹਿਲਾਂ Sunny Deol ਨੇ ਇਸ ਫਿਲਮ ਦੀ Announcement ਕੀਤੀ ਤੇ ਹੁਣ actor ਵਰੁਣ ਧਵਨ ਦੀ ਐਂਟਰੀ ਵੀ ਇਸ ਫਿਲਮ ਵਿੱਚ ਕਨਫਰਮ ਹੋ ਗਈ ਹੈ। ਖੁਦ Sunny Deol ਨੇ ਵਰੁਣ ਧਵਨ ਦਾ welcome border to the battalion ਵਿੱਚ ਸ਼ਾਮਿਲ ਹੋਣ ਤੇ ਕੀਤਾ ਹੈ। ਤਾਂ ਛੱਬੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਰਿਲੀਜ਼ ਹੋਣ ਵਾਲੀ ਮੂਵੀ ਨੂੰ ਲੈ ਕੇ ਵੱਡੀ Announcement ਹੋ ਚੁੱਕੀ ਹੈ। ਵਰੁਣ ਧਵਨ ਨੇ ਬਾਰਡਰ ਉੱਨੀ ਸੌ ਸਤਾਨਵੇਂ ਤੋਂ ਜੁੜੀਆਂ ਆਪਣੀਆਂ ਯਾਦਾਂ ਨੂੰ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ। ਉਹਨਾਂ ਨੇ Border two ਦੇ ਵਿੱਚ ਕੰਮ ਕਰਨ ਦੀ ਖੁਸ਼ੀ ਜ਼ਾਹਰ ਕੀਤੀ ਅਤੇ ਦੱਸਿਆ ਕਿ ਬਚਪਨ ਵਿੱਚ ਉਹ ਕੁਝ ਐਸਾ ਹੀ ਕਰਨਾ ਚਾਹੁੰਦੇ ਸੀ। ਉਹਨਾਂ ਨੇ ਫੈਨਸ ਦੇ ਨਾਲ ਵੀ ਵਾਅਦਾ ਕੀਤਾ ਕਿ ਉਹ ਇਸ ਕਿਰਦਾਰ ਨੂੰ ਬਾਖੂਬੀ ਨਿਭਾਉਣਗੇ। ਵਰੁਣ ਪਹਿਲੀ ਵਾਰ Sunny Deol ਦੇ ਨਾਲ ਕਿਸੇ ਮੂਵੀ ਵਿੱਚ ਨਜ਼ਰ ਆਉਣ ਵਾਲੇ ਨੇ, ਜੋ ਦੇਸ਼ ਭਗਤੀ ਤੇ ਆਧਾਰਿਤ ਹੋਵੇਗੀ। ਦੱਸ ਦਈਏ ਕਿ Sunny Deol ਨੇ ਇੱਕ ਵੀਡੀਓ ਸ਼ੇਅਰ ਕੀਤਾ ਹੈ, ਜਿਸ ਵਿੱਚ ਵਰੁਣ ਧਵਨ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਇਹ ਵੀਡੀਓ Border two ਨੂੰ ਲੈ ਕੇ ਵੱਡਾ ਅਪਡੇਟ ਹੈ। ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਹੀ Sunny Deol ਨੇ ਕੈਪਸ਼ਨ ਵਿੱਚ ਲਿਖਿਆ, ਫੌਜੀ ਵਰੁਣ ਦਾ Border two ਦੀ ਬਟਾਲੀਅਨ ਵਿੱਚ ਸਵਾਗਤ ਕਰ ਰਿਹਾ ਹਾਂ। ਉੱਥੇ ਹੀ ਵਰੁਣ ਧਵਨ ਨੇ ਵੀ ਸੇਮ ਵੀਡੀਓ ਸ਼ੇਅਰ ਕੀਤਾ, ਜਿਸ ਵਿੱਚ ਕੈਪਸ਼ਨ ਵਿੱਚ ਲਿਖਿਆ, ਮੈਂ ਕਲਾਸ ਚਾਰ ਵਿੱਚ ਪੜ੍ਹਦਾ ਸੀ ਜਦੋਂ ਚੰਦਨ ਸਿਨੇਮਾ ਵਿੱਚ ਬਾਰਡਰ ਵੇਖੀ ਤੇ ਇਸ ਫਿਲਮ ਨੇ ਮੇਰੇ ਉੱਪਰ ਵੱਡਾ ਇੰਪੈਕਟ ਪਾਇਆ ਸੀ। ਮੈਂ ਉਸ ਸੈਂਸ ਨੂੰ ਅੱਜ ਵੀ ਮਹਿਸੂਸ ਕਰਦਾ ਹਾਂ ਜੋ ਉਸ ਸਮੇਂ ਆਪਣੇ ਦੇਸ਼ ਲਈ ਸਿਨੇਮਾ ਹਾਲ ਦੇ ਵਿੱਚ ਫੀਲ ਕੀਤਾ ਸੀ। ਅੱਜ ਮੈਂ ਜਦੋਂ ਆਪਣੀ ਆਰਮੀ ਨੂੰ ਦੇਖਦਾ ਹਾਂ ਤਾਂ ਸੈਲਿਊਟ ਕਰਨ ਦਾ ਮਨ ਕਰਦਾ ਹੈ, ਜਦੋਂ ਉਹ ਸਾਡੀ ਰੱਖਿਆ ਦੇ ਲਈ ਆਪਣੀ ਜਾਨ ਬਾਰਡਰ ਤੇ ਨਿਛਾਵਰ ਕਰ ਦਿੰਦੇ ਨੇ। ਅੱਗੇ ਵਰੁਣ ਧਵਨ ਨੇ ਲਿਖਿਆ ਕਿ ਜੇਪੀ ਦੱਤਾ ਸਰ ਐਸੀ ਐਪਿਕ ਫਿਲਮ ਬਣਾਉਂਦੇ ਨੇ ਤੇ ਮੇਰੇ ਫੇਵਰੇਟ ਵੀ ਨੇ। ਭੂਸ਼ਣ ਕੁਮਾਰ ਨੇ ਮੇਰੇ ਕਰੀਅਰ ਨੂੰ ਹੋਰ ਵੀ ਖਾਸ ਬਣਾ ਦਿੱਤਾ ਤੇ ਸਨੀ ਭਾਜੀ ਦੇ ਨਾਲ ਮੈਂ ਕੰਮ ਕਰੂੰਗਾ, ਇਹ ਸਭ ਕੁਝ ਮੇਰੇ ਲਈ ਬਹੁਤ ਖਾਸ ਹੈ। ਮੈਂ ਇਸ ਫਿਲਮ ਦੇ ਵਿੱਚ ਇੱਕ ਜਵਾਨ ਦੀ ਕਹਾਣੀ ਪੇਸ਼ ਕਰੂੰਗਾ ਤੇ ਵਾਅਦਾ ਕਰਦਾ ਹਾਂ ਕਿ ਇਹ ਬਿਗੇਸਟ ਵਾਰ ਫਿਲਮ ਬਣੇਗੀ। ਮੈਨੂੰ ਤੁਹਾਡੀਆਂ ਗੁੱਡ ਵਿਸ਼ੇਸ ਦੀ ਜ਼ਰੂਰਤ ਹੈ। ਜੈ ਹਿੰਦ। ਸੋ ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਬਾਰਡਰ ਇੱਕ ਮੂਵੀ ਨਹੀਂ, ਇੱਕ ਇਮੋਸ਼ਨ ਹੈ, ਸਪੈਸ਼ਲੀ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦਾ ਕੋਈ ਨਾ ਕੋਈ ਆਰਮੀ ਦੇ ਵਿੱਚ ਗਿਆ ਹੋਇਆ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਅਪਡੇਟ ਤੁਹਾਨੂੰ ਪਸੰਦ ਆਇਆ ਹੋਵੇਗਾ। ਬਾਕੀ ਤੁਸੀਂ Border two ਵਿੱਚ ਕਿਸ actor ਨੂੰ ਦੇਖਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਿਨੇਮਾ ਨਾਲ ਜੁੜੀਆਂ ਇੰਟਰਸਟਿੰਗ ਅਪਡੇਟਸ ਦੇ ਲਈ ਦੇਖਦੇ ਰਹੋ Arash Entertainment.